ਆ ਦੇਖੋ ਯਾਰ, ਦਰਖਤ ਫੂਕ ਤੇ। ਬਾਈ ਜੀ, ਖੇਤਾਂ ਨੂੰ ਅਸੀਂ ਅੱਗ ਲਾਉਂਦੇ ਆ, ਨਾੜ ਫੂਕ ਰਹੇ ਆ ਤੇ ਉਹਦੇ ਨਾਲ ਨਾਲ ਖੜ੍ਹੇ ਦਰਖਤ ਵੀ ਆਪਾਂ ਨੇ ਫੂਕ ਦਿੱਤੇ। ਦੇਖੋ, ਝੁਲਸੇ ਪਏ ਆ। ਤੁਹਾਨੂੰ ਜੀਂਦੇ ਨੂੰ ਕਿਸੇ ਨੂੰ ਸਾੜ ਦਿੱਤਾ ਜਾਵੇ ਤਾਂ ਮੈਨੂੰ ਐਂ ਦੱਸਿਓ ਵੀ ਬਾਈ ਜੀ ਕਿੰਨੀ ਤਕਲੀਫ ਹੋਊਗੀ। ਤੇ ਅਸੀਂ ਆ ਯਾਰ ਅੱਧ ਜਲੇ ਕਰਤੇ, ਅੱਧਾ ਉੱਪਰ ਹਰਾ ਪਿਆ, ਅੱਧੇ ਆਪਾਂ ਫੂਕ ਤੇ। ਸਾਰੇ Punjab ਦੇ ਵਿੱਚ ਆਹੀ ਹਾਲ ਹੈ ਬਾਈ ਜੀ। ਸਾਡਾ ਸਕਾ, ਸਾਡਾ ਕੋਈ ਆਪਣਾ ਜਿਹੜਾ ਇਹ ਕਹਿੰਦਾ ਵੀ ਬਾਈ ਫਿਕਰ ਨਾ ਕਰ, ਤੇਰੇ ਨਾਲ ਮਰਾਂਗੇ, ਤੇਰੇ ਨਾਲ ਹੀ ਜਾਵਾਂਗੇ, ਉਹ ਕਹਿਣ ਵਾਲਾ ਬੰਦਾ ਵੀ ਬਾਈ ਜੀ ਸਿਵਾ ਠੰਡਾ ਨਹੀਂ ਹੁੰਦਾ, ਵਾਪਸ ਮੁੜ ਆਉਂਦਾ ਬਾਈ। ਤੇ ਇਹਦੀ ਲੱਕੜ ਤੁਹਾਡੇ ਨਾਲ ਫੂਕਦੀ ਹੈ। ਯਾਰ, ਜਿਹੜੇ ਤੁਹਾਡੇ ਨਾਲ ਤੁਰ ਪਏ, ਜਿਨ੍ਹਾਂ ਨੇ ਤੁਹਾਡੇ ਕਰਕੇ ਆਪਣਾ ਸੀਨਾ ਚਿਰਵਾ ਲਿਆ, ਘੱਟੋ ਘੱਟ ਉਹਨਾਂ ਦੇ ਅਹਿਸਾਨਾਂ ਨੂੰ ਤਾਂ ਨਾ ਭੁੱਲੋ ਯਾਰ। ਬਲਿਹਾਰੀ ਕੁਦਰਤ ਵਸਿਆ, ਜਿਹੜੀ ਗੱਲ ਗੁਰਬਾਣੀ ਨੇ ਕਹੀ ਆ ਵੀ ਇਸ ਭਾਈ ਕੁਦਰਤ ਦੇ ਵਿੱਚ ਰੱਬ ਦਾ ਵਾਸ ਹੈ, ਉਹਦੇ ਨਾਲ ਖਿਲਵਾੜ ਕਰਦੇ ਹੋ ਤੇ ਲੀਡਰ ਚੰਗੇ ਭਾਲਦੇ ਹੋ ਯਾਰ ਤੁਸੀਂ। ਆ ਬਖਸ਼ ਦਿਓ। Satnam Singh. ਬਾਈ, ਇਹਨਾਂ ਦੀ ਬਦਕਿਸਮਤੀ ਪਤਾ ਕੀ ਹੈ? ਕਿਉਂਕਿ ਇਹਨਾਂ ਦੀ ਵੋਟ ਨਹੀਂ ਬਣੀ ਹੋਈ। ਜੇ ਕਿਤੇ ਇਹਨਾਂ ਦੀ ਵੀ ਵੋਟ ਬਣੀ ਹੁੰਦੀ ਨਾ, ਤਾਂ ਅੱਜ ਇਹਨਾਂ ਦੇ ਲਈ ਸਿਆਸੀ ਧਰਨੇ ਲੱਗ ਜਾਣੇ ਸੀ। ਪਰ ਇਹ ਅੱਜ ਇਕੱਲੇ ਪੀੜਾ ਸਹਿ ਰਹੇ ਆ ਤੇ ਉੱਧਰ ਸਿਆਸੀ ਲੰਗੂਰ ਟਪੂਸੀਆਂ ਮਾਰ ਰਹੇ ਆ। ਕਾਸ਼ ਇਹਨਾਂ ਦੀ ਵੀ ਵੋਟ ਬਣੀ ਹੁੰਦੀ ਬਾਈ, ਤੇ ਇਹਨਾਂ ਦਾ ਵੀ ਕੋਈ ਲੀਡਰ ਹੁੰਦਾ ਤੇ ਉਹ ਇਹਨਾਂ ਲੋਕਾਂ ਨੂੰ ਅਤੇ ਆ ਸਿਆਸੀ ਲੀਡਰਾਂ ਨੂੰ, ਜਿਨ੍ਹਾਂ ਨੇ ਇਹਨਾਂ ਦੀ ਰਖਵਾਲੀ ਕਰਨੀ ਸੀ, ਉਹਨਾਂ ਨੂੰ ਆਪਣੇ ਤਣੇ ਨਾਲ ਬੰਨ੍ਹ ਕੇ ਸਜ਼ਾ ਦਿੰਦਾ। ਇਹ ਉਹ ਦਰਖਤ ਨੇ ਜਿਹੜੇ ਤੁਹਾਡੇ ਨਾਲ ਮਰਦੇ ਨੇ, ਤੁਹਾਡੇ ਨਾਲ ਫੁਕਦੇ ਨੇ, ਆਪ ਸੁਆਹ ਹੁੰਦੇ ਨੇ ਤੁਹਾਡੇ ਨਾਲ। ਤੁਹਾਡੀਆਂ ਤਾਂ ਫੇਰ ਹੱਡੀਆਂ ਜਾ ਕੇ ਪਤਾਲਪੁਰੀ ਪਾਈਆਂ ਜਾਂਦੀਆਂ ਨਾ, ਇਹਨਾਂ ਦੀਆਂ ਤਾਂ ਉਹ ਵੀ ਨਹੀਂ ਲੱਭਦੀਆਂ ਬਾਈ, ਐਂ ਭਸਮ ਹੋ ਜਾਂਦੇ ਆ ਇਹ।
ਧੂੰਆਂ ਦਿੱਲੀ ਨਹੀਂ ਜਾਂਦਾ ਹੁਣ ਤੁਹਾਨੂੰ ਲੱਗਦਾ ਵੀ?
ਨਹੀਂ, ਨਹੀਂ, ਹੁਣ ਸਰਕਾਰ ਆ ਰਹੀ ਹੈ ਨਾ ਉਹਦੀ, bhagwant mann ਦੀ ਸਰਕਾਰ ਆ ਗਈ, ਉਹਨਾਂ ਨੇ ਕਰਤੇ ਇਲਾਜ, ਪਾਕਿਸਤਾਨ ਨੂੰ ਮੋੜਤਾ ਹੁਣ ਹਵਾ ਦਾ ਰੁੱਖ ਪਾਕਿਸਤਾਨ ਨੂੰ ਮੋੜਤਾ। ਜੇ ਸੱਚਾ ਲੀਡਰ ਹੁੰਦਾ, ਫਿਰ ਵੋਟਾਂ ਦੇ ਵੇਲੇ ਵੀ ਬੋਲਦਾ ਹੋਣਾ, ਧੂੰਆਂ ਹੁਣ ਨਹੀਂ ਜਾਂਦਾ। ਸੱਚੇ ਹੋ, ਛੱਡੋ ਵੋਟਾਂ ਦੀ ਪਰਵਾਹ, ਆਪਣੇ ਲੋਕਾਂ ਨੂੰ ਬਚਾ ਲਓ ਦਿੱਲੀ ਦਿਆਂ ਨੂੰ। ਇਹਨਾਂ ਲੀਡਰਾਂ ਨਾਲ ਸਿਆਸਤ ਕਰਨੀ ਆ। ਅਸੀਂ ਲੀਡਰਾਂ ਨੂੰ ਇੱਕ ਗੱਲ ਕਹਿੰਦੇ ਆ ਵੀ ਘੱਟੋ ਘੱਟ ਰੱਬ ਦਾ ਖੌਫ ਕਰੋ, ਨਾ ਮਾੜੇ ਬਣੋ, ਪਰ ਰੱਬ ਵੀ ਉੱਪਰ ਬੈਠਾ ਨਾ, ਤੇ ਤੁਹਾਨੂੰ ਵੀ ਕਹਿੰਦੇ ਆ ਵੀ ਘੱਟੋ ਘੱਟ ਯਾਰ ਰੱਬ ਦਾ ਖੌਫ ਕਰੋ ਲੋਕੋ।
ਜਿਹੜੇ ਲੋਕ ਇਹਨਾਂ ਦਰਖਤਾਂ ਨੂੰ ਰੱਬ ਦੱਸਦੇ ਆ, ਕੁਦਰਤ ਹੀ ਰੱਬ ਹੈ, ਉਹ ਤਾਂ ਬੋਲੋ ਯਾਰ, ਤੁਹਾਡਾ ਰੱਬ ਉੱਜੜ ਰਿਹਾ, ਤੁਸੀਂ ਬੈਠੇ ਹੋ। ਜੇ ਕੋਈ ਸਾਡੇ ਧਰਮ ਦੇ ਬਾਰੇ ਕੋਈ ਗਲਤ ਬੰਦਾ ਬੋਲ ਦਵੇ ਜਾਂ ਸਹੀ ਵੀ ਬੋਲਿਆ ਹੋਵੇ ਜਾਂ ਕੋਈ ਵੈਸੇ ਕੰਟਰੋਵਰਸੀ ਕ੍ਰੀਏਟ ਹੋ ਜੇ, ਉੱਥੇ ਤਾਂ ਬੜਾ ਤਪ ਤਪ ਕੇ ਬੋਲਦੇ ਹੋ ਤੁਸੀਂ। ਆ ਤੁਹਾਡਾ ਰੱਬ ਉੱਜੜ ਰਿਹਾ, ਬੋਲੋ। ਸ਼ਾਇਦ ਹੁਣ ਸਾਨੂੰ ਇਹ ਇੱਥੇ ਅਸੀਸਾਂ ਦਿੰਦੇ ਹੋਣੇ ਆ ਵੀ ਘੱਟੋ ਘੱਟ ਯਾਰ ਸਾਡੇ ਲਈ ਤਾਂ ਕੋਈ ਬੋਲ ਰਿਹਾ ਹੈ। ਇਹਨਾਂ ਲਈ ਬੋਲਦਾ ਵੀ ਨਹੀਂ ਕੋਈ, ਨਾ ਕਿਸਾਨ ਯੂਨੀਅਨ ਦਾ ਲੀਡਰ ਬੋਲੇ ਬਾਈ, ਨਾ ਕੋਈ ਸਾਡੇ ਦੂਜੇ ਲੀਡਰ ਬੋਲੇ ਚੋਣਾਂ ਕਰਕੇ।
Punjab ਦੇ ਵਿੱਚ ਇਸ ਸਮੇਂ ਚੋਣਾਂ ਦਾ ਮਾਹੌਲ ਹੈ, ਤਾਂ ਹਰ ਪਾਸੇ ਇਹੀ ਚਰਚਾਵਾਂ ਚੱਲ ਰਹੀਆਂ, ਕੌਣ ਜਿੱਤੂਗਾ, ਕੌਣ ਹਾਰੂਗਾ। ਹਰ ਪਾਸੇ ਇਲੈਕਸ਼ਨ ਦੀਆਂ ਗੱਲਾਂ ਹੋ ਰਹੀਆਂ, ਮੁੱਦਿਆਂ ਦੀਆਂ ਵੀ ਗੱਲਾਂ ਹੁੰਦੀਆਂ, ਪਰ ਇਸ ਸਭ ਦੇ ਵਿਚਕਾਰ ਇੱਕ ਅਜਿਹਾ ਮੁੱਦਾ ਹੈ ਜੋ ਆਮ ਕਰਕੇ ਚੋਣਾਂ ਤੋਂ ਵੀ ਜੇਕਰ ਵੱਖ ਵੱਖ ਗੱਲ ਕਰੀਏ ਤਾਂ ਚੋਣਾਂ ਤੋਂ ਪਹਿਲਾਂ ਜਾਂ ਚੋਣਾਂ ਤੋਂ ਬਾਅਦ ਬਹੁਤ ਮਘਿਆ ਰਹਿੰਦਾ ਵੀ ਕਿਸਾਨਾਂ ਨੇ ਅੱਗ ਲਾਤੀ ਜੀ, ਦਿੱਲੀ 'ਚ ਧੂੰਆਂ ਹੋ ਗਿਆ। ਪਰ ਹੁਣ ਜਦੋਂ ਇਲੈਕਸ਼ਨ ਦਾ ਦੌਰ ਆ ਤਾਂ ਨਾ ਤਾਂ ਕੋਈ ਰਾਜਨੀਤਿਕ ਲੀਡਰ ਬੋਲ ਰਹੇ ਆ ਤੇ ਨਾ ਹੀ ਅਸੀਂ ਆਪ ਗੌਰ ਕਰ ਰਹੇ ਹਾਂ। ਸੋ ਇਹ ਮੁੱਦਾ ਬੜਾ ਅਹਿਮ ਹੈ। ਮੁੱਦਾ ਹੈ ਕਿ ਜਦੋਂ ਅਸੀਂ ਖੇਤਾਂ ਨੂੰ ਅੱਗ ਲਾ ਰਹੇ ਹਾਂ ਤਾਂ ਆਸੇ-ਪਾਸੇ ਲੱਗੇ ਜਿਹੜੇ ਦਰਖਤ ਹੈ ਉਹ ਵੀ ਲੂਹੇ ਜਾ ਰਹੇ ਆ, ਸੋ ਅੱਗ ਦਰਖਤ ਵੀ ਖਤਮ ਹੋ ਰਹੇ ਆ। ਸੋ ਮੇਰੇ ਨਾਲ Jagdeep Singh Thali ਬਾਈ, ਕਿਵੇਂ ਦੇਖਦੇ ਹੋ ਜਿੱਥੇ ਚੋਣਾਂ ਦੇ ਹੋਰ ਬਹੁਤ ਸਾਰੇ ਮੁੱਦੇ ਆ, Punjab ਦੇ ਲੋਕ ਆਪਣੇ ਰੋਟੀ, ਗਲੀਆਂ, ਨਾਲੀਆਂ, ਕਣਕ, ਹੋਰ ਬੜੇ ਮੁੱਦਿਆਂ ਦੀ ਗੱਲਾਂ ਕਰਦੇ। ਕੋਈ ਗਾਲਾਂ ਕੱਢਦਾ ਲੀਡਰਾਂ ਨੂੰ, ਕੋਸਦਾ ਵੀ ਸਾਨੂੰ ਮਿਲਿਆ ਨਹੀਂ, ਕੋਈ ਕਹਿੰਦਾ ਜੀ ਸਾਡਾ ਚੰਗਾ ਬਹੁਤ ਕੀਤਾ। ਪਰ ਅੱਜ ਆਹ ਮੁੱਦਾ ਤੁਹਾਨੂੰ ਲੱਗਦਾ ਵੀ ਇਹਨਾਂ ਮੁੱਦਿਆਂ ਦੇ ਵਿੱਚ ਹੋਣੀ ਚਾਹੀਦੀ ਸੀ ਗੱਲ?
ਬਿਲਕੁਲ ਬਾਈ, ਬਾਕੀ ਮੁੱਦੇ ਤਾਂ ਤੁਹਾਡੇ ਨਿਰਜੀਵ ਚੀਜ਼ਾਂ ਦੇ ਨਾਲ ਹੋ ਸਕਦੇ ਆ, ਬਾਕੀ ਮੁੱਦੇ ਤਾਂ ਬੇਜਾਨ ਚੀਜ਼ਾਂ ਦੇ ਉੱਤੇ ਗੱਲ ਕੀਤੀ ਹੋ ਸਕਦੀ ਹੈ, ਪਰ ਜਿਹੜੀ ਚੀਜ਼ ਕਿਸੇ ਜਾਨ ਦੇ ਨਾਲ ਜੁੜ ਜੇ ਉਹ ਮੁੱਦਾ ਨਹੀਂ, ਫਿਰ ਉਹ ਪਾਪ ਹੁੰਦਾ ਬਾਈ। ਪਰ ਇਸ ਪਾਪ ਦੀ ਨਾ ਲੀਡਰਾਂ ਨੇ ਗੱਲ ਕਰਨੀ, ਨਾ ਕਿਸਾਨ ਲੀਡਰਾਂ ਨੇ ਗੱਲ ਕਰਨੀ, ਨਾ ਲੋਕਾਂ ਨੇ ਕਰਨੀ ਯਾਰ। ਇਹ ਤਾਂ ਹੁਣ ਸਾਨੂੰ ਕਰਨੀ ਪੈ ਰਹੀ ਆ ਮਜਬੂਰੀ ਦੇ ਵਿੱਚ, ਕਿਉਂਕਿ ਇੱਥੋਂ ਗੁਜ਼ਰ ਰਹੇ ਸੀਗੇ ਬਾਈ ਜੀ ਅਸੀਂ। ਮੈਂ ਚਲੋ ਆਪਾਂ ਹਲਕਾ ਵੀ ਨਹੀਂ ਦੱਸਦੇ, ਪੂਰੇ Punjab ਦੀ ਉਹ ਤਰਾਸਦੀ ਆ ਬਣੀ ਹੋਈ। ਚਾਹੇ ਮਾਲਵੇ ਚਲ ਜਾਓ, ਮਾਝੇ ਬੈਲਟ ਚਲ ਜਾਓ, ਜਿੱਥੇ ਵੀ ਜ਼ਮੀਨਾਂ ਨੇ ਉੱਥੇ ਉੱਥੇ ਨਾਲ ਨਾਲ ਜਿੱਥੇ ਕਣਕ ਸੀਗੀ ਉੱਥੇ ਹੁਣ ਅੱਗ ਲੱਗੀ ਹੋਈ ਹੈ। ਦੇਖੋ ਆ ਜਿੰਨੇ ਵੀ ਆ ਟਿਵਾਣਾ ਸਾਹਿਬ ਆ ਦਰਖਤ ਦਿਖਾਇਓ ਯਾਰ ਬਾਈ, ਆ ਲੂਹ ਤੇ ਯਾਰ ਦਰਖਤ, ਇਹ ਦਰਖਤਾਂ ਨੇ ਤੁਹਾਡਾ ਕੀ ਵਿਗਾੜਿਆ ਬਾਈ ਜੀ? ਮੈਨੂੰ ਇੱਕ ਗੱਲ ਦੱਸਿਓ, ਜਦੋਂ ਬੱਚੇ ਦਾ ਜਨਮ ਹੁੰਦਾ ਨਾ ਬਾਈ, ਜਦੋਂ ਮਤਲਬ ਕਿ ਅਸੀਂ ਇਸ ਧਰਤੀ ਦੇ ਉੱਤੇ ਪੈਰ ਰੱਖ ਲਈਏ, ਆ ਜਾਈਏ, ਉਦੋਂ ਤੋਂ ਹੀ ਸਾਡਾ ਨਾਤਾ ਬਾਈ ਦਰਖਤ ਦੇ ਨਾਲ ਆਕਸੀਜਨ ਇਹਨਾਂ ਨੇ ਦੇਣੀ ਹੈ ਜੀ, ਠੀਕ ਹੈ ਜੀ।
ਸ਼ੁਰੂ ਹੋ ਜਾਂਦਾ।
ਤੇ ਇਹ ਵੀ ਇੱਕ ਪਰਮਾਤਮਾ ਦੀ ਜੂਨੀ ਹੈ, ਇਹ ਸੰਜੀਵ ਨੇ ਬਾਈ। ਜਦੋਂ ਇੱਕ ਬੰਦੇ ਨੂੰ ਅੱਗ ਲਾਉਂਦੇ ਆ ਆਪਾਂ, ਕਿਵੇਂ ਤੜਫਦਾ ਉਹ। ਤੇ ਯਾਰ ਆਪਾਂ ਨੇ ਆ ਦੇਖੋ ਅੱਧੇ ਦਰਖਤ ਸੜ ਗਏ, ਅੱਧੇ ਹਰੇ ਪਏ ਆ, ਕਿਵੇਂ ਤੜਫੇ ਹੋਣੇ ਆ ਯਾਰ ਇਹ। ਤੇ ਇੱਕ ਬੰਦਾ ਵੀ ਜਦੋਂ ਕਹਿੰਦਾ ਨਾ ਬਾਈ, ਜਿਹੜਾ ਬਹੁਤ ਸਕਾ ਆਪਣਾ ਹੁੰਦਾ ਨਾ, ਬਹੁਤ ਜ਼ਿਆਦਾ ਕਰੀਬੀ ਹੁੰਦਾ, ਇੱਕ ਪ੍ਰੇਮੀ ਪ੍ਰੇਮਿਕਾ ਦੀ ਵੀ ਗੱਲ ਕਰ ਲਈਏ, ਚਾਹੇ ਉਹ ਦੋ ਦਿਲਾਂ ਦੀ ਗੱਲ ਕਰ ਲਈਏ, ਰਿਸ਼ਤੇ ਦੀ ਗੱਲ ਕਰ ਲਈਏ, ਜਿਹੜਾ ਇਹ ਦਾਅਵਾ ਕਰਦਾ ਨਾ ਬਈ ਬਾਈ ਤੇਰੇ ਨਾਲ ਆਖਰੀ ਦਮ ਤੱਕ ਆ, ਮਰੂੰਗਾ ਵੀ ਤੇਰੇ ਨਾਲ ਜਾਂ ਮਰਾਂਗੀ ਵੀ ਤੇਰੇ ਨਾਲ, ਉਹ ਵੀ ਸਿਵਾ ਹਲੇ ਬਾਈ ਪੂਰਾ ਠੰਡਾ ਨਹੀਂ ਹੋਇਆ ਹੁੰਦਾ ਤੇ ਉਹ ਵਾਪਸ ਆ ਜਾਂਦਾ ਉੱਥੋਂ ਅੱਥਰੂ ਜੇ ਵਹਾ ਕੇ।
ਕਿਸੇ ਵੀ ਰਿਸ਼ਤੇ ਦੀ ਗੱਲ ਕਰ ਲਓ। ਠੰਡਾ ਨਹੀਂ ਹੋਇਆ ਹੁੰਦਾ। ਪਰ ਸਿਵੇ 'ਚ ਸੜਦੇ ਫੇਰ ਇਹ ਦਰਖਤ।
ਹਾਂ, ਤੇ ਸਿਵਾ ਜਿਹੜਾ ਤੇ ਉਹਦੇ ਵਿੱਚ ਬਾਈ ਲੱਕੜ ਦਰਖਤ ਹੁੰਦਾ। ਇੱਕ ਇੱਕ ਸਿਵੇ ਦੇ ਲਈ ਇੱਕ ਦਰਖਤ ਵੱਢਿਆ ਜਾਂਦਾ, ਐਡੀ ਲੱਕੜ ਲੱਗਦੀ ਆ। ਤੇ ਅਸੀਂ ਜਿਹੜੇ ਲੋਕ ਲੋਕਾਂ ਦਾ ਸਾਥ ਨਹੀਂ ਦੇ ਰਹੇ, ਤੇ ਜਿਹੜੀ ਲੱਕੜ ਨੇ ਸਾਡੇ ਸ਼ੁਰੂ ਤੋਂ ਲੈ ਕੇ ਆਖਰੀ ਦਮ ਤੱਕ ਸਾਡੇ ਨਾਲ ਜਾਣਾ ਯਾਰ, ਅਸੀਂ ਉਹਨਾਂ ਨਾਲ ਆਹ ਕੰਮ ਕਰਨ ਲੱਗ ਗਏ ਆ ਬਾਈ। ਰੱਬ ਦਾ ਖੌਫ ਖਾਓ ਬਾਈ।
ਪਰ Punjab ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਬਈ, ਗੁਰਬਾਣੀ ਦੇ ਵਿੱਚ ਲਿਖਿਆ ਤਾਂ ਬਹੁਤ ਕੁਛ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਗੱਲ ਕਰੀਏ ਸਾਡੇ ਇਤਿਹਾਸ ਦੀ ਗੱਲ ਕਰੀਏ, ਹਰ ਥਾਂ ਦੇ ਉੱਤੇ ਦਰਖਤਾਂ ਦਾ ਜ਼ਿਕਰ ਹੈ। ਕਿਤੇ ਜੰਡ ਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨਿਆ, ਅੱਜ ਅਸੀਂ ਜੰਡ ਉੱਥੇ ਮੌਜੂਦ ਹੈ। ਬਹੁਤ ਥਾਵਾਂ ਦੇ ਉੱਤੇ ਕਿਤੇ ਕਰੀਰ ਦਾ ਦਰਖਤ ਹੈ, ਕਿਤੇ ਕੋਈ ਦਰਖਤ ਹੈ। ਸਾਡੇ ਗੁਰੂ ਘਰਾਂ ਦੇ ਵਿੱਚ ਆਮ ਤੌਰ ਤੇ ਪੁਰਾਤਨ ਗੱਲ ਕਰੀਏ, ਦਰਖਤਾਂ ਦੇ ਨਾਲ ਹੀ ਗੁਰੂ ਘਰਾਂ ਦੇ ਨਾਮ ਪਏ ਹੋਏ। ਪਰ Punjab ਦੀ ਧਰਤੀ ਤੇ ਸਾਰਾ ਕੁਝ ਹੋਣ ਲੱਗ ਗਿਆ।
ਬਿਲਕੁਲ, ਇਹੀ ਤਾਂ ਸਾਡੀ ਤਰਾਸਦੀ ਆ ਬਾਈ। ਆਪਾਂ ਇੱਕ ਦੇਖਦੇ ਆਂ ਵੀ ਜਿਵੇਂ ਹੁਣ ਤੁਸੀਂ ਗੱਲ ਕੀਤੀ ਪਵਨ ਗੁਰੂ ਪਾਣੀ ਪਿਤਾ, ਅਸੀਂ ਨਾ ਤਾਂ ਆਪਣਾ ਪਾਣੀ ਨੂੰ ਛੱਡੇ, ਪਾਣੀ ਛੱਡੇ, ਨਾ ਅਸੀਂ ਆਪਣੀ, ਅਸੀਂ ਮਾਂ ਵੀ ਨਹੀਂ, ਮਾਂ ਵੀ ਆਪਾਂ ਨੇ ਦੇਖੋ ਮਾਂ ਦਾ ਦਰਜਾ ਕਿਉਂ ਦਿੱਤਾ ਗਿਆ, ਕਿਉਂਕਿ ਇਹਦਾ ਸੀਨਾ ਪਾੜ ਕੇ ਹਨਾ, ਜਿਸ ਤਰ੍ਹਾਂ ਮਾਂ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ, ਉਹ ਪੀੜਾ ਸਹਿੰਦੀ ਹੈ ਨਾ, ਉਹ ਸਾਨੂੰ ਉਹਦਾ ਦੂਜਾ ਜਨਮ ਹੁੰਦਾ। ਇਸੇ ਤਰ੍ਹਾਂ ਧਰਤੀ ਦੇ ਵਿੱਚ ਜਦੋਂ ਹਲ ਚੱਲਦਾ ਹੈ ਨਾ ਬਾਈ, ਤਾਂ ਉਹ ਉਹਦਾ ਆਪਣਾ ਹਾਂ ਪੈਦਾ ਕਰਨ ਦੀ, ਹਾਂ ਹਾਂ, ਤੇ ਜਨਨੀ ਹੈ ਇਹ ਹਨਾ।
ਹੂੰ ਹੂੰ ਪੈਦਾ ਕਰਨ ਦੀ ਸ਼ਕਤੀ ਆ ਜਿਹਦੇ ਵਿੱਚ ਮਾਂ ਮਾਸ ਕਰਕੇ ਹਾਂਜੀ।
ਤੇ ਹਾਂ, ਪਰ ਇਹੀ ਤਰਾਸਦੀ ਆ ਵੀ ਤੁਸੀਂ ਅੱਜ ਗੱਲ ਕੀਤੀ ਹੈ ਵੀ Punjab ਤਾਂ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ।
ਜਨਨੀ।
ਆਪਾਂ ਆਮ ਤੌਰ ਤੇ ਹੁਣ ਚੋਣਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ, ਆਪਾਂ ਲੀਡਰਾਂ ਦੇ ਬਾਰੇ ਲੋਕਾਂ ਤੋਂ ਕੀ ਸੁਣਦੇ ਆ ਬਈ ਯਾਰ ਰੱਬ ਦਾ ਖੌਫ ਖਾਓ, ਰੱਬ ਕਰਕੇ ਬਖਸ਼ ਦਿਓ ਲੋਕਾਂ ਨੂੰ ਯਾਰ, ਖੌਫ ਖਾਓ ਰੱਬ ਦਾ। ਤਾਂ ਅਸੀਂ ਲੋਕਾਂ ਨੂੰ ਕੌਣ ਕਹੂੰਗਾ ਬਾਈ, ਲੋਕਾਂ ਨੂੰ ਵੀ ਕਹਿੰਦੇ ਵੀ ਯਾਰ ਤੁਸੀਂ ਵੀ ਰੱਬ ਦਾ ਖੌਫ ਖਾਓ। ਅੱਜ ਅਸੀਂ ਕਹਿੰਦੇ ਆ ਨਾ ਵੀ ਸਾਡੇ Punjab ਕੋਲ ਕੋਈ ਚੱਜ ਦਾ ਲੀਡਰ ਨਹੀਂ ਆਇਆ। ਜੇ ਅਸੀਂ ਆਹ ਕੰਮ ਆਪਣੀ ਕੁਦਰਤ ਦੇ ਨਾਲ ਖਿਲਵਾੜ ਕੀਤਾ, ਆਪਣੇ ਸਾਧਨਾਂ ਦੇ ਨਾਲ, ਜਿਹਨੂੰ ਵਾਹਿਗੁਰੂ ਨੇ ਕਿਹਾ ਵੀ ਇਹ ਰੱਬ ਦਾ ਰੂਪ ਹੈ, ਬਲਿਹਾਰੀ ਕੁਦਰਤ ਵਸਿਆ ਜਿਹਦੇ ਬਾਰੇ ਕਿਹਾ, ਤੇ ਉਹਦਾ ਉਜਾੜਾ ਆਪਾਂ ਨੇ ਆਪ ਕੀਤਾ, ਤਾਂ ਫਿਰ ਅਸੀਂ ਇਹ ਦੇਖਦੇ ਹਾਂ ਵੀ ਅਸੀਂ ਚੰਗੇ ਲੀਡਰ ਨਹੀਂ ਸਾਨੂੰ ਮਿਲ ਰਹੇ।
ਫਿਰ ਪਰ Punjab ਦੇ ਵਿੱਚ ਰੱਬ ਦਾ ਬਹੁਤ ਵੱਡੇ ਉਪਾਸ਼ਕ ਹੋਣ ਵਾਲੇ ਲੋਕਾਂ ਨੇ ਇਹ ਜਿਹੜੇ ਕਣ ਕਣ ਦੇ ਵਿੱਚ ਪ੍ਰਮਾਤਮਾ ਵਸਦਾ, ਕਾਇਨਾਤ ਦੇ ਵਿੱਚ ਪ੍ਰਮਾਤਮਾ ਵਸਦਾ, ਇਹ ਪਏ ਪ੍ਰਮਾਤਮਾ ਦਾ ਹੀ ਘਾਣ ਕੀਤਾ, ਇਹ ਮੰਨ ਲਈਏ ਵੀ ਜਿਹੜੇ ਰੱਬ ਦੀ ਪੂਜਾ ਕਰਦੇ ਆ ਉਹ ਰੱਬ ਦਾ ਹੀ ਇਹ ਨਾਸ਼ ਕੀਤਾ।
ਬਿਲਕੁਲ ਕੀਤਾ ਉਹੀ ਬਿਲਕੁਲ ਬਾਈ। ਹੁਣ ਜਿਹੜੇ ਤਾਂ ਚਲੋ ਇਹ ਤਾਂ ਹੋ ਗਏ, ਇਹ ਲੋਕਾਂ ਨੂੰ ਨਹੀਂ ਪਤਾ, ਪਰ ਆਪਾਂ ਇੱਕ ਇਹ ਵੀ ਮੰਨ ਲਈਏ ਵੀ ਯਾਰ ਤੁਹਾਡੇ ਧਿਆਨ ਦੇ ਵਿੱਚ ਇਹ ਚੀਜ਼ਾਂ ਨਹੀਂ ਆ ਰਹੀਆਂ। ਅੱਜ ਮੈਨੂੰ ਕਬੀਰ ਨੇ ਸਪੈਸ਼ਲ ਮੈਸੇਜ ਕੀਤਾ, ਕਹਿੰਦਾ ਬਾਈ ਜੀ ਇਹਦੇ ਉੱਤੇ ਵੀਡੀਓ ਕਰਿਓ। ਮੇਰੇ ਵੀ ਧਿਆਨ 'ਚ ਨਹੀਂ, ਉਹਨੇ ਮੇਰਾ ਧਿਆਨ ਦਵਾਇਆ, ਰਹਿਲ ਵਗੈਰਾ ਪਤਾ ਨੀ ਕੀ ਨਾਮ ਆ ਉਹਦਾ ਬਾਈ ਦਾ। ਤੇ ਚਲੋ ਮੈਂ ਕਿਹਾ ਬਾਈ, ਮੈਂ ਉਹਨੂੰ ਭੇਜਿਆ ਮੈਸੇਜ, ਰਿਪਲਾਈ ਕੀਤਾ। ਪਰ ਜਿਹੜੇ ਲੋਕ ਇਹਨਾਂ ਦਰਖਤਾਂ ਨੂੰ ਰੱਬ ਦੱਸਦੇ ਆ, ਕੁਦਰਤ ਹੀ ਰੱਬ ਹੈ। ਉਹ ਤਾਂ ਬੋਲੋ ਯਾਰ, ਤੁਹਾਡਾ ਰੱਬ ਉੱਜੜ ਰਿਹਾ, ਤੁਸੀਂ ਬੈਠੇ ਹੋ। ਜੇ ਕੋਈ ਸਾਡੇ ਧਰਮ ਦੇ ਬਾਰੇ ਕੋਈ ਗਲਤ ਬੰਦਾ ਬੋਲ ਦੇਵੇ ਜਾਂ ਸਹੀ ਵੀ ਬੋਲਿਆ ਹੋਵੇ ਜਾਂ ਕੋਈ ਵੈਸੇ ਕੰਟਰੋਵਰਸੀ ਕ੍ਰੀਏਟ ਹੋ ਜੇ, ਉੱਥੇ ਤਾਂ ਬੜਾ ਤਪ ਤਪ ਕੇ ਬੋਲਦੇ ਹੋ ਤੁਸੀਂ। ਆ ਤੁਹਾਡਾ ਰੱਬ ਉੱਜੜ ਰਿਹਾ, ਬੋਲੋ।
ਪਰ ਉਹ ਤਾਂ ਫਿਰ ਗੋਲਕਾਂ ਰੱਖੀਆਂ ਹੋਈਆਂ ਨਾ, ਸਾਧਨ ਬਣਾਏ ਹੋਏ ਆ ਕਿ ਜਰੀਆ ਬਣਾ ਲਿਆ ਵੀ ਇਸ ਕੁਦਰਤ ਬਾਰੇ ਬੋਲ ਕੇ ਅਸੀਂ ਨਾਂ ਆਪਣਾ ਬਣਾ ਲਈਏ, ਇਸ ਕੁਦਰਤ ਨੂੰ ਰੱਬ ਕਹਿ ਕੇ ਇੱਕ ਆਪਣਾ ਅਲੱਗ ਨੈਰੇਟਿਵ ਸਿਰਜ ਲਈਏ, ਇੱਕ ਅਲੱਗ ਗੱਦੀ ਬਣਾ ਲਈਏ, ਲੋਕਾਂ ਨੂੰ ਭਰਮਾ ਲਈਏ, ਪੈਸਾ ਕਮਾਈਏ, ਐਸ਼ ਕਰੀਏ ਤੇ ਲੋਕਾਂ ਦੀ ਜੁੱਤੀਆਂ ਲੋਕਾਂ ਸਿਰ ਮਾਰੀ ਜਾਈਏ।
ਬਿਲਕੁਲ। ਕੁਝ ਲੋਕ ਤਾਂ ਜਿਹੜੇ ਪਰਮਾਤਮਾ ਦੀ ਹੋਂਦ ਹੈ, ਪਰਮਾਤਮਾ ਇੱਕ ਹੈ, ਆਪਾਂ ਵੀ ਮੰਨਦੇ ਹਾਂ ਜੀ। ਪਰ ਕੁਝ ਲੋਕ ਸਿੱਧਾ ਕਹਿ ਰਹੇ ਆ ਵੀ ਪਰਮਾਤਮਾ ਨਹੀਂ ਹੈ, ਹਾਂ, ਹੋਣ ਤੋਂ ਮੁਨਕਰ ਕਰਕੇ ਲੁੱਟ ਰਹੇ ਆ।
ਉਹ ਹੋਣ ਤੋਂ ਮੁਨਕਰ।
ਕੁਝ ਹੈ ਤਾਂ ਮੁਨਕਰ ਉਹ ਵੀ, ਪਰ ਪਰਮਾਤਮਾ ਹੈ ਕਹਿ ਕੇ ਵੀ ਲੁੱਟ ਰਹੇ ਆ। ਕਿਉਂਕਿ ਜਿਹੜਾ ਅਸਲ ਦੇ ਵਿੱਚ ਪਤਾ ਹੈ ਨਾ ਜਿਹਨੂੰ ਵੀ ਪਰਮਾਤਮਾ ਹੈ, ਉਹ ਨਾ ਤਾਂ ਆਪਣੀਆਂ ਗੋਲਕਾਂ ਭਰੂਗਾ, ਠੀਕ ਹੈ? ਤੇ ਜਿਹੜਾ ਕਹਿ ਰਿਹਾ ਵੀ ਪਰਮਾਤਮਾ ਹੈ ਹੀ ਨਹੀਂ, ਉਹ ਤਾਂ ਚਲੋ ਕਰ ਹੀ ਰਿਹਾ। ਪਰ ਪਰਮਾਤਮਾ ਜੇ ਹੈ ਯਾਰ, ਪਰਮਾਤਮਾ ਦੇ ਤਾਂ ਇਹਨਾਂ ਲਈ ਬਹੁਤ ਸਾਡੇ ਹਰਿਆਵਲ ਦੀ ਗੱਲ ਆਈ ਆ, ਹਰੇ ਭਰੇ ਦੀ ਗੱਲ ਆਈ ਆ, ਹਨਾ? ਤੇ ਅਸੀਂ ਉਹ ਉਜਾੜਾ ਕਰ ਰਹੇ ਹਾਂ ਬਾਈ। ਇਹ ਚੀਜ਼ਾਂ ਦੇ ਉੱਤੇ ਸਾਨੂੰ ਗੌਰ ਕਰਨੀ ਪਊਗੀ ਕਿਸਾਨ ਯੂਨੀਅਨ।
ਤਾਗੇ ਵੀ ਬੰਨ੍ਹਦੇ ਬਹੁਤ ਸਾਰੇ ਲੋਕ ਦਰਖਤਾਂ ਨੂੰ, ਤਾਗੇ ਬੰਨ੍ਹਣਗੇ, ਦੀਵੇ ਲਾਉਣਗੇ, ਕਈਆਂ ਨੇ ਤੇਲ ਪਾ ਪਾ ਕੇ ਸੁਕਾ ਤੇ ਦਰਖਤ, ਉਹ ਵੀ ਨਹੀਂ ਬੋਲਦੇ। ਹੁਣ ਇੱਕ ਪਾਸੇ ਪੂਜਾ ਹੁੰਦੀ ਹੈ ਦਰਖਤਾਂ ਦੀ, ਆਪਣੇ ਆਪਣੇ ਵਿਸ਼ਵਾਸ ਆ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਜਿੱਥੇ ਇੱਕ ਪਾਸੇ Punjab ਦੇ ਵਿੱਚ ਦਰਖਤ ਪੂਜਦੇ ਆ ਬਹੁਤ ਸਾਰੇ ਲੋਕ, ਉੱਥੇ ਸੜਨ ਤੇ ਕੋਈ ਵੀ ਨਹੀਂ ਬੋਲਦਾ। ਉਹ ਦਰਖਤ ਦਰਖਤ ਦਾ ਫਰਕ ਤਾਂ ਨਹੀਂ ਕਿਤੇ?
ਬਿਲਕੁਲ ਯਾਰ, ਮੈਂ ਇਤਰਾਜ਼ ਦੀ ਆ ਬਾਈ ਜੀ, ਦੇਖੋ, ਇਹ ਬੋਲ ਨਹੀਂ ਸਕਦੇ ਬਸ। ਜੇ ਕਿਤੇ ਬੋਲਦੇ ਹੁੰਦੇ ਨਾ ਬਾਈ, ਅੱਜ ਅਸੀਂ ਇੱਥੇ ਭੁੱਬਾਂ ਮਾਰ ਕੇ ਰੋਂਦੇ। ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਆ ਨਾ, ਪੱਥਰ ਦਿਲ ਨਹੀਂ ਆ ਜਿਹੜੇ ਲੋਕ, ਉਹ ਜ਼ਰੂਰ ਇਹਨਾਂ ਦੀ ਪੀੜਾ ਸਮਝ ਕੇ ਅੱਜ ਰੋਂਦੇ ਬਾਈ। ਪਰ ਇਹ ਬੋਲ ਨਹੀਂ ਸਕਦੇ। ਇਹ ਸੜ ਰਿਹਾ ਏ, ਦੂਆ ਦਰਖਤ ਦੇਖ ਰਿਹਾ ਏ, ਉਹਦੀ ਬਾਂਹ ਵੀ ਨਹੀਂ ਫੜ ਸਕਦਾ। ਪਰ ਤੁਹਾਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੋਈ ਆ ਯਾਰ, ਮਾਲਕ ਨੇ ਤੁਹਾਨੂੰ ਇੱਕ ਦਿਮਾਗ ਦਿੱਤਾ ਹੋਇਆ, ਤੇ ਤੁਸੀਂ ਤਾਂ ਐਵੇਂ ਨਾ ਕਰੋ ਯਾਰ। ਤੁਸੀਂ ਕਹਿੰਦੇ ਹੋ ਵੀ ਅਸੀਂ ਉਸ ਦੇਸ਼ ਦੇ ਵਿੱਚ ਜਦੋਂ ਕਿਤੇ ਹੜ੍ਹ ਵੀ ਆ ਜਾਂਦੇ ਨਾ ਸਾਡੇ, ਅਸੀਂ ਦੁੱਖ ਦਰਦ ਦੇਖ ਨਹੀਂ ਸਕਦੇ। ਤੇ ਇਹ ਵੀ ਬਾਈ ਇੱਕ ਜੂਨ ਹੈ, ਇਹ ਵੀ ਸੰਜੀਵ ਹੈ, ਇਹਨਾਂ ਵਿੱਚ ਵੀ ਪਰਮਾਤਮਾ ਵਸਦਾ ਹੈ।
ਜੰਗਲ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਜਦੋਂ ਜੰਗਲ ਦੇ ਵਿੱਚ ਪ੍ਰਕਿਰਤੀ ਆਪਣੇ ਆਪ ਦੇ ਵਿੱਚ ਉੱਗਦੀ ਆ, ਤਾਂ ਇੱਕ ਦਰਖਤ ਦੂਜੇ ਦਰਖਤ ਦਾ ਸਹਾਰਾ ਬਣਦਾ ਹੈ। ਬਹੁਤ ਸਾਰੀਆਂ ਅਸੀਂ ਦੇਖੀਆਂ ਇਦਾਂ ਦੀਆਂ ਵੀਡੀਓਜ਼ ਜਿਹੜੀ ਕੀਤੀਆਂ ਹੋਈਆਂ, ਡਾਕੂਮੈਂਟਰੀਜ਼ ਦੇਖੀਆਂ ਵੀ ਇੱਕ ਦਰਖਤ ਇੱਕ ਵੇਲ ਨੂੰ ਸਹਾਰਾ ਦਿੰਦਾ ਹੈ, ਵੇਲ ਦਰਖਤ ਤੋਂ ਵੀ ਉੱਚੀ ਹੋ ਜਾਂਦੀ ਹੈ, ਇੱਕ ਮਰਦੇ ਦਰਖਤ ਨੂੰ ਇੱਕ ਦੂਜਾ ਦਰਖਤ ਬਚਾ ਲੈਂਦਾ ਹੈ। ਪਰ ਇਹ ਤਾਂ ਸਾਨੂੰ, ਤੁਸੀਂ ਹੜ੍ਹਾਂ ਦੀ ਗੱਲ ਕੀਤੀ ਆ, ਅਸੀਂ ਪੜ੍ਹਦੇ ਆਏ ਬਚਪਨ ਤੋਂ ਵੀ ਜਿੰਨੇ ਦਰਖਤ ਲਾਉਂਗੇ ਹੜ੍ਹਾਂ ਦਾ ਖਤਰਾ ਓਨਾ ਘਟ ਜਾਊਗਾ, ਜਾਂ ਅਜਿਹੀਆਂ ਚੀਜ਼ਾਂ ਦੇ ਵਿੱਚ, ਹਾਲਾਤਾਂ ਦੇ ਵਿੱਚੋਂ ਮਨੁੱਖ ਨਿਕਲ ਸਕੂਗਾ। ਹੁਣ ਅੰਤਾਂ ਦੀ ਗਰਮੀ ਪੈ ਰਹੀ ਹੈ, ਇਸ ਤੋਂ ਵੀ ਦਰਖਤ ਸਾਨੂੰ ਬਚਾ ਸਕਦੇ, ਪਰ ਇੰਨਾ ਕੁਝ ਅਸੀਂ ਸਹਿਣ ਤਾਂ ਕਰ ਰਹੇ ਹਾਂ, ਪਰ ਫੇਰ ਸਾਨੂੰ ਬਚਾਉਣ ਵਾਲਿਆਂ ਦੇ ਅਸੀਂ ਪਿੱਛੇ ਪਏ ਹੋਏ ਹਾਂ।
ਇਹੀ ਤਾਂ ਬਾਈ ਸਾਨੂੰ ਸਮਝ ਨਹੀਂ ਆਉਂਦੀ। ਜੇ ਕਿਤੇ ਇਹ ਚੀਜ਼ਾਂ ਦੀ ਸਾਨੂੰ ਸਮਝ ਹੋਵੇ ਤਾਂ ਫਿਰ ਆਹ ਕੰਮ ਨਾ ਹੋਣ ਬਾਈ।
ਪੜ੍ਹਿਆ ਲਿਖਿਆ ਹੋ ਗਿਆ ਮਨੁੱਖ ਬਾਈ, ਪੜ੍ਹਾਈ ਚੋਂ ਤਾਂ ਅਸੀਂ ਸਾਰੀਆਂ ਗੱਲਾਂ ਸਿੱਖੀਆਂ ਇਹ। ਹੁਣ ਤਾਂ ਬਹੁਤ ਗਿਣਤੀ ਪੜ੍ਹਿਆ ਲਿਖਿਆਂ ਦੀ ਹੋ ਗਈ। ਪਹਿਲਾਂ ਤਾਂ ਹੁੰਦਾ ਸੀ ਵੀ ਚਲੋ ਅਨਪੜ੍ਹ ਹੈ, ਪਤਾ ਨਹੀਂ ਹੋਣਾ ਕਿਸੇ ਨੂੰ, ਪਰ ਜਦੋਂ ਲੋਕ ਅਨਪੜ੍ਹ ਸੀ ਉਦੋਂ ਇਹਨਾਂ ਚੀਜ਼ਾਂ ਦੀ ਸੰਭਾਲ ਸੀ, ਭਰਮਾਰ ਸੀ, ਦਰਖਤ ਦਰਖਤ ਹੁੰਦੇ ਸਾਰੇ ਪਾਸੇ ਦੇਖਣ ਨੂੰ ਮਿਲਦੇ। ਹੁਣ ਲੋਕ ਪੜ੍ਹੇ ਲਿਖੇ ਹੋ ਗਏ, ਅਸੀਂ ਪੜ੍ਹ ਵੀ ਲਿਆ ਸਾਰਾ ਕੁਝ ਕਿਤਾਬਾਂ ਦੇ ਵਿੱਚੋਂ ਵੀ ਦਰਖਤ ਸਾਡੇ ਲਈ ਕਿੰਨੇ ਲਾਭਦਾਇਕ ਆ, ਪਰ ਫਿਰ ਅਸੀਂ ਪੜ੍ਹੇ ਲਿਖੇ ਅਨਪੜ੍ਹ ਬਣ ਗਏ।
ਬਿਲਕੁਲ, ਪੜ੍ਹ ਪੜ੍ਹ ਗੱਡੀ ਲੱਦੀ ਵਾਲੀ ਗੱਲ ਹੈ। ਪੜ੍ਹ ਪੜ੍ਹ ਗੱਡੀਆਂ ਲੱਦੀਆਂ, ਨਹੀਂ ਕਹਿੰਦੇ ਤਾਂ ਸਿੱਖਿਆ ਤਾਂ ਨਹੀਂ ਹੈ। ਮਨੁੱਖ ਨੇ ਪੜ੍ਹਾਈ ਕੀਤੀ ਹੈ ਆਪਣੀ ਨੌਲੇਜ ਦੇ ਲਈ, ਸਿੱਖਣ ਦੇ ਲਈ ਨਹੀਂ ਕੁਝ ਕੀਤਾ ਅਸੀਂ। ਅਸੀਂ ਨੌਲੇਜ ਲੈ ਲਈ, ਨੌਲੇਜ ਤੋਂ ਬਾਅਦ ਸਾਨੂੰ ਸਿਖਾਇਆ ਕੀ ਗਿਆ? ਅਸੀਂ ਨੀਵਾਂ ਹੋਣਾ। ਗੁਰੂ ਨੇ ਦੁਨਿਆਵੀ ਪੜ੍ਹਾਈ ਕਰ ਲਈ, ਜੇ ਅਸੀਂ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੜ੍ਹਾਈ ਕੀਤੀ ਹੁੰਦੀ ਤਾਂ ਅਸੀਂ ਨੀਵੇਂ ਹੁੰਦੇ। ਪੜ੍ਹ ਪੜ੍ਹ ਕੇ ਜਿੰਨਾ ਹੁੰਦਾ, ਜਿੰਨੀ ਸਾਨੂੰ ਨੌਲੇਜ ਹੁੰਦੀ, ਉਨੇ ਅਸੀਂ ਨੀਵੇਂ ਹੁੰਦੇ ਜਾਂਦੇ। ਠੀਕ ਹੈ ਬਾਈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤਾਂ ਦੇਖੋ ਕਿੱਥੇ ਤੱਕ ਨੀਵਾਂ ਆਪਣੇ ਆਪ ਨੂੰ, ਨਾਨਕ ਨੀਚ ਤੱਕ ਗੱਲਾਂ ਉਹਨਾਂ ਨੇ ਕੀਤੀਆਂ ਹੈ ਜੀ। ਤੇ ਅਸੀਂ ਕੋਈ ਅੱਜ BA ਕਰ ਜਵੇ ਨਾ, ਉਹਤੇ ਬਾਅਦ ਉਹਦਾ ਜਾਂ ਫਿਰ ਕੋਈ PhD ਕਰ ਲਿਆ, ਮਗਰ ਡਾਕਟਰ ਸ਼ਬਦ ਲੱਗ ਗਿਆ, ਉਹ ਕਹਿੰਦਾ ਮੇਰੇ ਨਾਲ ਤਾਂ ਗੱਲ ਹੀ ਨਾ ਕਰੋ ਕਿਸੇ ਵਿਸ਼ੇ ਦੇ ਉੱਤੇ। ਉਹਨੂੰ ਪਤਾ ਵੀ ਹੁੰਦਾ ਵੀ ਇਹ ਠੀਕ ਹੈ, ਗੱਲ ਇਹ ਠੀਕ ਕਰ ਰਿਹਾ ਇੱਕ ਅਨਪੜ੍ਹ ਬੰਦਾ, ਪਰ ਉਹਦੇ ਅੰਦਰ ਮੈਂ ਬੜੀ ਹੁੰਦੀ ਹੈ ਵੀ ਮੈਂ ਡਾਕਟਰੀ ਕੀਤੀ ਹੋਈ ਹੈ। ਤੇ ਉਹ ਚੀਜ਼ਾਂ ਜਿਹੜੀਆਂ ਪੜ੍ਹਾਈ ਦੇ ਵਿੱਚ, ਦੁਨਿਆਵੀ ਪੜ੍ਹਾਈ ਨੇ ਸਾਡਾ ਨਾਸ ਕਰਨਾ ਬਾਈ। ਠੀਕ ਹੈ, ਅੱਜ ਸਾਨੂੰ ਨੌਲੇਜ ਦੇ ਲਈ ਕਰਨੀ ਪਊਗੀ, ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਸਾਨੂੰ ਰੂਹਾਨੀਅਤ ਦੀ ਪੜ੍ਹਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵਿਚਾਰਨਾ ਪੈਣਾ।
ਤੁਸੀਂ ਵਿਦੇਸ਼ਾਂ 'ਚ ਜਾ ਕੇ ਆਏ ਬਈ, ਵਿਦੇਸ਼ਾਂ ਦੇ ਵਿੱਚ ਵੀ ਇਹੀ ਹਾਲਾਤ ਆ? ਕਾਫੀ ਕੰਟਰੀਆਂ 'ਚ ਘੁੰਮੇ ਆ, ਉੱਥੇ ਕੀ ਦੇਖਿਆ ਤੁਸੀਂ ਵੀ ਦਰਖਤਾਂ ਨੂੰ ਇਦਾਂ ਹੀ ਸਾੜ ਦਿੱਤਾ ਜਾ ਸਕਦਾ, ਵੱਢ ਦਿੱਤਾ ਜਾ ਸਕਦਾ ਹੈ? ਕੀ ਕੀ ਮਾਹੌਲ ਆ ਵਿਦੇਸ਼ਾਂ ਦਾ, ਮਾਹੌਲ ਕੀ ਆ?
ਵਿਦੇਸ਼ਾਂ ਦੇ ਵਿੱਚ ਜੇ ਆਹ ਦਰਖਤ ਤੁਸੀਂ ਇੰਨੀ ਕਹਾ ਤਾਂ ਬਹੁਤ ਜ਼ਿਆਦਾ ਸੜ ਗਏ ਬਾਈ। ਜੇ ਉਹਦੇ ਦਰਖਤ ਦੇ ਕੋਲ ਤੁਹਾਨੂੰ ਅੱਗ ਵੀ ਮਿਲ ਗਈ ਨਾ, ਅਗਲੇ ਜੇਲ੍ਹ 'ਚ ਠੋਕ ਦਿੰਦੇ ਆ। ਇਹ ਤਾਂ ਫੇਰ ਇਹ ਆਮ ਦਰਖਤ ਲੱਗੇ ਹੋਏ ਆ। ਤੁਸੀਂ ਵਿਦੇਸ਼ ਦੇ ਵਿੱਚ ਘਰ ਦਾ ਦਰਖਤ ਵੀ ਨਹੀਂ ਪੱਟ ਸਕਦੇ। ਵਿਦੇਸ਼ਾਂ ਦੇ ਵਿੱਚ ਸੜਕ ਦੇ ਵਿੱਚ, ਅਸੀਂ ਤਾਂ ਸੜਕਾਂ ਤੋਂ ਦਰਖਤ ਪੱਟਦੇ ਆਪਣੇ, ਉਹ ਸੜਕ ਦੇ ਵਿੱਚ ਲੱਗਿਆ ਹੋਇਆ ਦਰਖਤ ਆ, ਸੜਕ ਬਣ ਰਹੀ ਹੈ, ਉਹਨਾਂ ਨੇ ਦਰਖਤ ਨਹੀਂ ਪੱਟਣਾ, ਮੋੜ ਮੋੜਨਾ ਪੈਣਾ ਉਹਨਾਂ ਨੂੰ ਸੜਕ ਦਾ। ਇਸ ਤਰ੍ਹਾਂ ਸੰਭਾਲ ਕਰਦੇ ਨੇ ਉਹ ਲੋਕ।
ਹੁਣ ਤਾਂ ਇਹਨਾਂ ਦੋਸ਼ੀਆਂ ਨੂੰ ਜੇਲ੍ਹਾਂ 'ਚ ਡੱਕਣ ਵਾਲਿਆਂ ਨੂੰ ਧੂੰਆਂ ਨਹੀਂ ਲੱਗਦਾ ਹੋਣਾ, ਧੂੰਆਂ ਦਿੱਲੀ ਨਹੀਂ ਜਾਂਦਾ ਹੁਣ ਤੁਹਾਨੂੰ ਲੱਗਦਾ ਵੀ?
ਉਹ ਧੂੰਆਂ ਉਹ
ਉਹਨਾਂ ਦਿਨਾਂ ਵਿੱਚ ਪਰਾਲੀ ਦਾ ਹੱਲ ਨਹੀਂ ਕੋਈ, ਪਰ ਪਰਾਲੀ ਦਾ ਹੱਲ ਨਹੀਂ ਦਿੱਤਾ ਜਾਂਦਾ, ਕਿਸਾਨ ਅੱਗ ਲਾਉਂਦਾ, ਕਿਸਾਨ ਕਹਿੰਦਾ ਅਸੀਂ ਮਜਬੂਰ ਆ। ਉਹਨਾਂ ਦਿਨਾਂ 'ਚ ਫਿਰ ਰੌਲਾ ਬੜਾ ਪਾਇਆ ਜਾਂਦਾ ਵੀ ਧੂੰਆਂ ਦਿੱਲੀ ਆ ਰਿਹਾ, ਦਿੱਲੀ ਆ ਰਿਹਾ। ਹੁਣ ਕਣਕ ਦੇ ਨਾੜ ਨੂੰ ਅੱਗ ਲਾਉਣ ਦੀ ਵੀ ਲੋੜ ਨਹੀਂ ਹੈਗੀ, ਪਰ ਫਿਰ ਵੀ ਹੁਣ ਧੂੰਆਂ ਨਹੀਂ ਜਾ ਰਿਹਾ ਦਿੱਲੀ।
ਉਹ ਨਹੀਂ ਨਹੀਂ, ਹੁਣ ਸਰਕਾਰ ਆ ਰਹੀ ਹੈ ਨਾ ਉਹਦੀ, bhagwant mann ਦੀ ਸਰਕਾਰ ਆ ਗਈ, ਉਹਨਾਂ ਨੇ ਕਰਤੇ ਇਲਾਜ, ਪਾਕਿਸਤਾਨ ਨੂੰ ਮੋੜਤਾ ਹੁਣ ਹਵਾ ਦਾ ਰੁੱਖ ਪਾਕਿਸਤਾਨ ਨੂੰ ਮੋੜਤਾ। ਉਹ Kejriwal ਨੂੰ ਕਹਿੰਦੇ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਹੀਂ ਆਉਣ ਦੇਣਾ ਧੂੰਆਂ। ਉਹਨਾਂ ਨੂੰ ਹੋਰੇ ਬਥੇਰਾ ਧੂੰਆਂ ਲੱਗਿਆ ਰਿਹਾ ਹੁਣ, ਸੇਕ ਲੱਗਿਆ ਹੋਇਆ ਉਹ ਘੁਟਾਲੇ ਦਾ, ਸ਼ਰਾਬ ਘੁਟਾਲੇ ਵਾਲਾ, ਆਹ ਧੂੰਆਂ ਦਿਖਦਾ ਨਹੀਂ। ਜੇ ਸੱਚਾ ਲੀਡਰ ਹੁੰਦਾ, ਫਿਰ ਵੋਟਾਂ ਦੇ ਵੇਲੇ ਵੀ ਬੋਲਦਾ ਹੋਣਾ, ਧੂੰਆਂ ਹੁਣ ਨਹੀਂ ਜਾਂਦਾ। ਘੱਟੋ ਘੱਟ ਯਾਰ ਤੁਸੀਂ ਜਾਂ ਤਾਂ ਤੁਸੀਂ ਸੱਚੇ ਹੋ, ਛੱਡੋ ਵੋਟਾਂ ਦੀ ਪਰਵਾਹ, ਆਪਣੇ ਲੋਕਾਂ ਨੂੰ ਬਚਾ ਲਓ ਦਿੱਲੀ ਦਿਆਂ ਨੂੰ। ਪਰ ਸ਼ਾਇਦ ਹੁਣ ਪਾਕਿਸਤਾਨ ਨੂੰ ਮੋੜਤਾ ਹੋਣਾ ਬਾਈ, ਉਹ ਨਹਿਰ ਬਣਾ ਲਈ ਹੋਣੀ ਆ ਕੋਈ ਧੂੰਏਂ।
ਕਿਸਾਨ ਆਗੂਆਂ ਦੀ ਜੇ ਗੱਲ ਕਰੀਏ, ਕਿਸਾਨ ਆਗੂ ਵੀ ਹਰੇਕ ਥਾਂ ਤੇ, ਫਿਰ ਉਹਨਾਂ ਦੇ ਬਾਰੇ ਲੀਡਰ ਕਹਿ ਦਿੰਦੇ ਵੀ ਇਹ ਜਗ੍ਹਾ ਨਹੀਂ ਦੇਖਦੇ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਤੱਪੜ ਵਿਛਾ ਕੇ ਬਹਿ ਜਾਂਦੇ ਆ। ਕਿਸਾਨ ਫਿਰ ਆਪਣੇ ਕਿਸਾਨਾਂ ਨੂੰ ਕਿਉਂ ਨਹੀਂ ਕਹਿੰਦਾ? ਚਲੋ ਮੰਨ ਲਿਆ ਵੀ ਇੱਕ ਆਮ ਕਿਸਾਨ ਹੋ ਸਕਦਾ ਇੰਨਾ ਇਸ ਗੱਲ ਦੇ ਉੱਤੇ ਗੌਰ ਨਾ ਕਰ ਸਕੇ, ਲੀਡਰ ਤਾਂ ਉਹਨਾਂ ਦੇ ਆਗੂ ਆ ਨਾ, ਉਹ ਆਪਣੇ ਫਿਰ ਕਿਸਾਨਾਂ ਦੇ ਬਾਹਰ ਧਰਨਾ ਹੁਣ ਕਿਉਂ ਨਹੀਂ ਲਾ ਲੈਂਦੇ ਜਾ ਕੇ? ਜੇ ਕੋਈ ਗਲਤ ਕਰ ਰਿਹਾ ਫਿਰ ਆਪਣਿਆਂ ਨੂੰ ਵੀ ਕਹਿਣਾ ਹੀ ਪੈਂਦਾ, ਜੇ ਪਰਿਵਾਰ ਦੇ ਵਿੱਚ ਕੋਈ ਗਲਤੀ ਕਰੇ ਉਹਨੂੰ ਸਮਝਾਉਣਾ ਹੀ ਪੈਂਦਾ ਭਾਈ।
ਕਹਿਣਾ ਹੀ ਪੈਣਾ। ਹੁਣ ਬਾਈ ਆ ਕਿਸਾਨ ਭਰਾਵਾਂ ਨੇ ਸਾਡੀ ਵੀਡੀਓ ਦੇਖਣੀ, ਬਹੁਤ ਸਾਰੇ ਕਿਸਾਨ ਭਰਾਵਾਂ ਨੇ ਸਾਨੂੰ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ। ਠੀਕ ਹੈ, ਹਾਰ ਲਾਂਗੇ, ਪਰ ਆਹ ਲੋਕਾਂ ਦੇ ਇਹ ਦਰਖਤਾਂ ਖਾਤਰ ਤਾਂ ਤੁਸੀਂ ਆਪਣਾ ਗਲਾ ਵਢਾ ਲਓ ਯਾਰ, ਉਹ ਵੀ ਘੱਟ ਹੈ। ਮਾਂ ਭੈਣਾਂ ਦੀਆਂ ਗਾਲਾਂ ਜਾਂ ਤੁਸੀਂ ਮੰਦੇ ਸ਼ਬਦ ਕਮੈਂਟਾਂ 'ਚ ਲਿਖਣੇ, ਇਹ ਕੋਈ ਚੱਕਰ ਨਹੀਂ ਆ। ਪਰ ਆ ਜੇ ਇਹ ਅੱਜ ਮਜਬੂਰ ਖੜੇ ਆ ਨਾ ਇੱਕੋ ਥਾਂ ਵਿਚਾਰੇ, ਪਰ ਪਰਮਾਤਮਾ ਦੀ ਜਦੋਂ ਬਾਈ ਆਰੀ ਚੱਲਣੀ ਆ ਨਾ ਇਹਨਾਂ ਉੱਤੇ, ਤੁਹਾਡਾ ਅੱਜ ਆ ਚੱਲੀ ਅੱਗ, ਜਦ ਤੱਕ ਤੁਸੀਂ ਆਰਾ ਚਲਾਉਂਦੇ ਹੋ, ਪਰ ਪਰਮਾਤਮਾ ਦੀ ਜਿਹੜੀ ਚਪੇੜ ਆ ਉਹਦੀ ਆਵਾਜ਼ ਨਹੀਂ ਹੁੰਦੀ ਬਾਈ।
ਟੈਂਪਰੇਚਰ ਹੁਣ 48, 49 ਡਿਗਰੀ ਤੇ ਪਹੁੰਚਣ ਨੂੰ ਤਿਆਰ ਆ ਬਾਈ। ਉਧਰ ਦੁਬਈ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਕਣਕ ਪੈਦਾ ਕਰ ਲਈ, ਫਸਲਾਂ ਪੈਦਾ ਕਰ ਲਈਆਂ ਵੀ ਚਲੋ ਅਸੀਂ ਖੇਤੀਬਾੜੀ ਤੱਕ ਸ਼ੁਰੂ ਕਰ ਦਈਏ ਮਾਰੂਥਲਾਂ ਦੇ ਵਿੱਚ। ਇੱਧਰ ਸਾਡੀ ਉਪਜਾਊ ਧਰਤੀ ਆ, ਇਹ ਮਾਰੂਥਲ ਬਣਦੀ ਜਾ ਰਹੀ ਹੈ। ਟੈਂਪਰੇਚਰ ਅੱਗੇ 48, 49 ਡਿਗਰੀ ਤੱਕ ਪਹੁੰਚਦਾ ਜਾ ਰਿਹਾ, 46, 47 ਤਾਂ ਹੁਣੇ ਕਈ ਥਾਵਾਂ ਤੇ ਹੋਇਆ ਪਿਆ ਜੀ।
ਬਿਲਕੁਲ, ਇਹ ਚੀਜ਼ਾਂ ਦੇ ਉੱਤੇ ਸਾਨੂੰ ਗੌਰ ਕਰਨੀ ਪਊਗੀ ਬਾਈ। ਇਹ ਸਾਡੀਆਂ ਯੂਨੀਵਰਸਿਟੀਆਂ ਖੋਲ੍ਹ ਦਿੱਤੀਆਂ ਜਾਂਦੀਆਂ ਜੀ, ਕੋਈ ਖੇਤੀਬਾੜੀ ਯੂਨੀਵਰਸਿਟੀ, ਕਿਉਂ ਨਹੀਂ ਸਮਝਾਇਆ ਜਾਂਦਾ? ਕਿਉਂ ਨਹੀਂ ਪਿੰਡ ਪਿੰਡ ਦੇ ਵਿੱਚ ਸੈਮੀਨਾਰ ਕੀਤੇ ਜਾਂਦੇ? ਕਿਉਂ ਨਹੀਂ ਸਾਡੇ ਦਰਖਤਾਂ ਨੂੰ ਅਸੀਂ ਕਿਵੇਂ ਬਚਾਉਣਾ, ਕਿਵੇਂ ਅਸੀਂ ਦਰਖਤ ਲਗਾਉਣੇ ਆ? ਹਾਂ, ਤੁਸੀਂ ਵਧੀਆ ਪੜ੍ਹਾਈ ਕਰ ਲਈ, ਨੌਕਰੀ ਲੱਗ ਗਈ, ਤੁਹਾਡਾ ਬਿਜ਼ਨਸ ਆ, ਕੁਰਸੀ ਤਾਂ ਤੁਹਾਨੂੰ ਟੌਪ ਦੀ ਚਾਹੀਦੀ ਆ ਜੀ। ਘਰ ਦੇ ਵਿੱਚ ਐਨ ਵਧੀਆ ਕੱਪ ਬੋਰਡ ਚਾਹੀਦੇ ਆ ਜੀ ਲੱਕੜ ਦੇ। ਦਰਖਤ ਨੂੰ ਚਾਹੇ ਚੀਰ ਦਿਓ ਜਿੱਧਰ ਮਰਜ਼ੀ ਨੂੰ ਲਿਆ ਕੇ, ਜਿੰਨੀ ਮਰਜ਼ੀ ਲੱਕੜ ਥੱਪ ਦਿਓ, ਪਰ ਜਦੋਂ ਇਹਨਾਂ ਦੀ ਜਾਨ ਦੀ ਗੱਲ ਆਉਂਦੀ ਆ, ਉਦੋਂ ਨਹੀਂ ਯਾਰ ਤੁਹਾਨੂੰ ਆਉਂਦਾ।
ਭਗਤ ਪੂਰਨ ਸਿੰਘ ਜੀ ਦੀ ਗੱਲ ਕਰੀਏ ਤਾਂ ਕਹਿੰਦੇ ਉਹ ਨਾਰਾਜ਼ ਹੋ ਜਾਇਆ ਕਰਦੇ ਸੀ ਜੇ ਕਿਸੇ ਦੇ ਘਰ 'ਚ ਲੱਕੜ ਦਾ ਕੰਮ ਹੁੰਦਾ ਹੋਇਆ ਦੇਖ
ਹੋਇਆ ਸੀ, ਉਹਨਾਂ ਨੇ ਲੱਕੜ ਦਾ ਕੰਮ ਦੇਖ ਲਿਆ, ਬਹੁਤ ਜ਼ਿਆਦਾ ਪ੍ਰਸ਼ਾਦਾ ਛਕਣ ਗਏ ਸੀ, ਉੱਥੋਂ ਹੀ ਮੁੜ ਆਏ। ਕਹਿੰਦੇ ਤੁਸੀਂ ਇੰਨਾ ਉਜਾੜਾ ਕਰਤਾ ਆ ਦਰਖਤਾਂ ਦਾ, ਤੇ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਇੰਨੇ ਉਹ ਹੋ ਕੇ ਆ ਗਏ ਸੀਗੇ ਉਹ। ਪਰ ਮੈਂ ਕਹਿੰਦਾ ਯਾਰ ਦੇਖੋ, ਜਨਮ ਸਮੇਂ ਆਕਸੀਜਨ ਸਾਨੂੰ ਇਹਨਾਂ ਨੇ ਦਿੱਤੀ, ਵੱਡੇ ਹੋਏ ਅਸੀਂ ਆਪਣੇ ਘਰ ਬਣਾ ਲਏ, ਘਰਾਂ ਦੇ ਵਿੱਚ ਕੁਰਸੀਆਂ, ਸੋਹਣੇ ਟੇਬਲ, ਸੋਹਣੀਆਂ ਅਲਮਾਰੀਆਂ, ਉਹਨਾਂ ਦੀ ਲੱਕੜ ਅਸੀਂ ਵਰਤ ਲਈ। ਜਦੋਂ ਮਾਪੇ ਵੀ ਸਾਡੇ ਮਰੇ, ਅਸੀਂ ਮਾਪੇ ਜਾਂ ਸਾਡੇ ਬੱਚੇ ਵੀ ਸਾਨੂੰ ਸੇਵਾ ਠੰਡਾ ਹੋਣ ਤੋਂ ਪਹਿਲਾਂ ਮੁੜ ਆਏ, ਤੇ ਇਹ ਫੇਰ ਕਟਾ ਕੇ ਯਾਰ ਆਪਣਾ ਸਾਰਾ ਸੀਨਾ ਕਟਾ ਕੇ ਫੇਰ ਨਾਲੇ ਸੜੇ।
ਸੜੇ ਨਾਲ
ਘੱਟੋ ਘੱਟ ਉਹਨਾਂ ਦੇ ਤਾਂ ਇਹਨਾਂ ਦਾ ਇੰਨਾ ਕੁ ਤਾਂ ਕਰ ਲਓ ਯਾਰ ਰਹਿਮ। ਵੀ ਯਾਰ ਤੁਹਾਡੇ ਸਾਡੇ ਤੇ ਬਹੁਤ ਅਹਿਸਾਨ ਆ।
ਸੋ ਬਿਲਕੁਲ ਸਿੱਟਾ ਜਿਹੜਾ ਹੈਗਾ ਇਹੀ ਆ ਵੀ ਦਰਖਤ ਜਿਹੜੇ ਹੈਗੇ ਸਾਡੇ ਨਾਲ ਸਾਡੇ ਜਨਮ ਤੋਂ ਲੈ ਕੇ ਅੰਤ ਤੱਕ ਨਿਭਾ ਰਹੇ ਆ। ਕੁਦਰਤ ਹੈ, ਕੁਦਰਤ ਨੇ ਇੱਕ ਸਿਸਟਮ ਦਿੱਤਾ, ਪ੍ਰਮਾਤਮਾ ਨੇ ਇਹ ਕੁਦਰਤ ਸਾਜੀ ਹੈ, ਵਿੱਚੇ ਆਪ ਵਸ ਗਿਆ। ਜੇ ਆਪ ਕੁਦਰਤ ਸਾਜੀ ਆ ਤਾਂ ਕੁਦਰਤ ਦੇ ਵਿੱਚ ਸਮਾ ਰਿਹਾ ਹੈ। ਤੇ ਅਸੀਂ ਕੁਦਰਤ ਦਾ ਕੀ ਕਰ ਰਹੇ ਹਾਂ? Punjab ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਨੂੰ ਮੰਨਦੇ ਸਾਰੇ ਆ, ਪਰ ਗੁਰੂ ਦੀ ਕੋਈ ਨਹੀਂ ਮੰਨਦਾ। ਸੋ ਗੁਰੂ ਦੀ ਜੇ ਮੰਨੀ ਹੁੰਦੀ ਤਾਂ ਹਾਲਾਤ ਇਹ ਨਾ ਹੁੰਦੇ। ਕਿਸੇ ਧਰਮ ਦੀ ਗੱਲ ਕਰ ਲਓ, ਹਰੇਕ ਧਰਮ ਦੇ ਵਿੱਚ ਦਰਖਤਾਂ ਦੀ ਬੜੀ ਮਹਾਨਤਾ ਹੈ। ਤੇਲ ਪਾ ਪਾ ਕੇ ਅਸੀਂ ਕਈ ਦਰਖਤਾਂ ਦੀ ਜੜ੍ਹਾਂ ਸੁਕਾਤੀਆਂ, ਕਿਸੇ ਨੂੰ ਅੱਗ ਲਾ ਲਾ ਕੇ ਸਾੜਤਾ। ਸੋ ਇਹ ਕੁਦਰਤ ਨੂੰ ਜੇ ਅਸੀਂ ਬਚਾ ਨਹੀਂ ਸਕਦੇ ਤਾਂ ਫਿਰ ਅੱਜ ਵੀ ਸਾਡਾ ਖਤਰੇ ਦੇ ਵਿੱਚ ਹੈ ਤੇ ਕੱਲ ਵੀ ਸਾਡਾ ਖਤਰੇ ਦੇ ਵਿੱਚ ਹੈ। ਸਾਡੀ Punjab ਦੀ ਧਰਤੀ ਉਪਜਾਊ ਧਰਤੀ, ਸੋਨਾ ਪੈਦਾ ਕਰਨ ਵਾਲੀ ਧਰਤੀ ਅੱਜ ਮਾਰੂਥਲ ਬਣਨ ਨੂੰ ਤਿਆਰ ਹੈ। ਬਹੁਤਾ ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ ਜਦੋਂ ਇਹ ਧਰਤੀ ਮਾਰੂਥਲ ਦਾ ਰੂਪ ਲੈ ਲੇਗੀ। ਸੋ ਅੱਜ ਲੋੜ ਹੈ ਸਾਨੂੰ, ਜਿਹੜੇ ਲੋਕ ਇਹਨਾਂ ਗੱਲਾਂ ਦੇ ਉੱਤੇ ਹੀ ਗੱਲਾਂ ਕਰ ਕਰਕੇ ਲੋਕਾਂ ਨੂੰ ਭਰਮਾ ਕੇ ਪੈਸੇ ਕਮਾ ਰਹੇ ਆ, ਬਿਜ਼ਨਸ ਬਣਾ ਰਹੇ ਆ, ਉਹ ਲੋਕ ਵੀ ਨਹੀਂ ਬੋਲ ਰਹੇ ਤੇ ਬੋਲ ਅੱਜ ਰਾਜਨੀਤਿਕ ਲੀਡਰ ਵੀ ਨਹੀਂ ਬੋਲ ਰਹੇ, ਕਿਉਂਕਿ ਵੋਟਾਂ ਦਾ ਦੌਰ ਆ। ਹੁਣ ਹਰ ਕੋਈ ਇਹ ਲੱਗਿਆ ਹੋਇਆ ਵੀ ਕਿਸੇ ਗੱਲੋਂ ਸਾਨੂੰ ਵਿਰੋਧ ਨਾ ਝੱਲਣਾ ਪੈ ਜੇ। ਪਰ ਜੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਗੌਰ ਨਾ ਕੀਤਾ ਤੇ ਅੱਜ ਵੀ ਮੁੱਕੇ ਤੇ ਕੱਲ ਵੀ ਮੁੱਕੇ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਗੌਰ ਇਸ ਗੱਲ ਨੂੰ ਸੁਣ ਕੇ ਤੁਸੀਂ ਕਰੋਗੇ। ਬਹੁਤ ਸ਼ੁਕਰੀਆ, ਧੰਨਵਾਦ।